ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲੇ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਗੱਭਣ ਕੁਛ ਦਿਨਾਂ ਦੀ ਕੱਚੀ ਆ ਤੇ ਇੱਕ ਬਾਈ ਕੋਲੇ ਆ ਗਈ ਗੱਭਣ ਤੋਕੜ ਚੈੱਕ ਪਾਸ ਮੱਝ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਠੀਕ ਠਾਕ, ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ, ਬਹੁਤ ਵਧੀਆ ਚੱਲਦਾ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬੂਟਾ ਸਿੰਘ ਬਾਈ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀਰੇ ਤਪਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ 8 ਕਿਲੋਮੀਟਰ ਖਵੰਚੀਆਂ, 4 ਕਿਲੋਮੀਟਰ ਤਪਾ ਬਾਈ ਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਕੰਟੈਕਟ ਨੰਬਰ ਬੋਲ ਦਿਓ।
98032 ਬਾਈ 84449।
ਠੀਕ ਹੈ।
95925 98388 ਬਾਈ, ਦੋ ਨੰਬਰ ਆਪਣੇ।
ਠੀਕ ਆ।
ਕਈ ਵਾਰ
ਇਹ ਦੋਵੇਂ ਨੰਬਰ ਬਾਈ ਦੇ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲਣਗੇ, ਨੋਟ ਕਰ ਲਿਓ ਬਾਈ। ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂ ਵੀਰੇ, ਜਰਸੀ ਵੈੜ ਆ ਇਹ।
ਕਿਹੜਾ
ਦੂਜਾ ਸੂਆ ਸੂਈ ਹੋਈ ਆ ਵੀਰੇ ਵੈੜ। ਤੇ ਮਗਰ ਬੱਸੀ ਆ ਗਿਰ। ਸੂਈ ਨੂੰ ਹੋ ਗਏ ਬਾਈ 25 ਕੁ ਦਿਨ ਅੱਜ।
ਗਿਰ ਬੱਸੀ ਆ। ਠੀਕ ਹੈ ਬਾਈ।
ਹਾਂ ਬਾਈ।
ਤੇ ਕਿੰਨਾ ਦੁੱਧ ਹਾਜ਼ਰ ਆ?
ਬਾਈ ਦੁੱਧ ਦੇ ਥੱਲੇ ਅੱਜ ਦੀ ਘੜੀ 13 ਲੀਟਰ ਤਿਆਰ ਆ ਬਾਈ ਜੀ।
ਤੇ ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ
ਬਾਈ ਜਰੂਰ ਚੋਵੇ ਬਾਈ, ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ। ਠੰਡੀ ਸੀਲ ਦਾ ਬਾਈ ਬਹੁਤ ਜ਼ਿਆਦਾ, ਕਿਵੇਂ ਮਰਜ਼ੀ ਦੇਖ।
ਤੇ ਕੱਦ ਕਾਠ ਬਹੁਤ ਚੰਗਾ ਠੰਡੀ ਸੀਲ ਦੇਖੋ, ਲੇਵਾ ਦੇਖੋ, ਬੜਾ ਕਮਾਲ ਆ, ਫੀਟਿੰਗ ਵਾਲਾ ਲੇਵਾ, ਥਣਾਂ ਦਾ ਸਾਈਜ਼ ਇੱਕ ਨੰਬਰ, ਥਣ ਬੜਾ ਚੰਗਾ ਆ ਗਿਆ ਬੂਟੇ, ਹਨਾ?
ਹਾਂ। ਬਾਲਾ ਸੋਹਣਾ ਲੱਗਿਆ ਹੋਇਆ ਵੀਰੇ, ਬਹੁਤ ਸੋਹਣਾ, ਬੱਸੀ ਊਂ ਵੀ ਚੰਗੀ ਆ ਬਾਈ।
ਸਹੀ ਗੱਲ ਆ, ਕਿਆ ਬਾਤ ਆ, ਲੈ ਕੁਆਲਿਟੀ ਬਾਈ ਚੈੱਕ ਕਰ ਸਕਦੇ ਆ। ਮੈਂ ਕਹਣਾ ਕੱਲਾ ਕੱਲਾ ਥਣ ਪਿਆ ਪੀੜੀ ਦੇ ਪਾਵੇ ਨਾਲ ਕਿ ਨਹੀਂ?
ਹਾਂ ਵੀਰੇ, ਊਂ ਵੀ ਸੋਹਣੀ ਆ ਬੱਸੀ ਵੀਰੇ, ਆ ਦੇਖ ਦਿਖਾਵਾਂ
ਤੇ ਖੋਲਿਓ ਬਾਈ ਬੂਟੇ ਮਾੜੀ ਤੁਰ। ਬਾਕੀ ਬਾਈ ਢਾਂਚਾ ਜੇ ਗੱਲ ਕਰੀਏ ਨਾ ਫੁੱਲ ਚੰਗਾ, ਕੋਈ ਵੀਰ ਛੋਟੀ ਜੀ ਮੰਨ ਕੇ ਨਾ ਆ ਜਾਓ ਕਿ ਨਹੀਂ ਬਾਈ?
ਹਾਂ ਬਾਈ, ਛੋਟੀ ਵੱਡੀ ਵੈੜ ਆ ਦੇਖ ਬਾਈ।
ਫੇਸ ਵਗੈਰਾ ਬੜਾ ਪਿਆਰਾ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਬਰੀਕੀ ਅੰਗ ਆ, ਚਮਕ ਚਮਕ ਬੜੀ ਆ ਨਾ ਬੂਟੇ।
ਫੇਸ ਦੇਖ। ਬਹੁਤ ਚਮਕ ਇਹਦਾ ਬਾਈ, ਨਮਾਈ ਦਾ ਕਰਕੇ ਨਹੀਂ ਲੱਗਦੀ, ਨਮਾਈ ਤਾਜ਼ੀ ਆ।
ਸਹੀ ਗੱਲ ਆ ਬਾਈ।
ਰੰਗ ਸੁੱਕਾ ਪੂਰਾ ਚਮਕਦੇ।
ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ ਢਾਂਚਾ।
ਵੱਡੀ ਵੈੜ ਆ ਵੀਰੇ, ਕੋਈ ਆਈ ਨਹੀਂ ਮਾੜੀ ਮੋਟੀ ਕਹਿ ਕੇ ਆ ਜਾ ਹਾਂ, ਬਹੁਤ ਸੋਹਣੀ ਵੈੜ ਆ ਬਾਈ।
ਮੈਂ ਕਹਿਣਾ ਇਹ ਨਹੀਂ ਹੈਗਾ ਬੁਢਾਪਾ ਜਾਂਗਾ ਕਿ ਨਹੀਂ। ਸਹੀ ਗੱਲ ਆ ਬਾਈ। ਤੇ ਬੂਟੇ ਚੋਣ ਚਵਾ ਕਿਵੇਂ ਦਾ?
ਚੋਣ ਦਾ ਬਾਈ ਯਾਰ ਇੰਨਾ ਸੋਹਣਾ ਲੱਗਿਆ, ਥਣ ਹੀ ਦੱਸੀ ਜਾਂਦਾ ਬਾਈ।
ਤੇ ਧਾਰਾਂ ਮਾਰੋਗੇ ਫਿਰ?
ਹਾਂ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ।
ਚੈੱਕ ਕਰੋ, ਕਿਆ ਬਾਤ ਆ, ਨਾੜਾਂ ਨੂੜਾਂ ਲੇਵੇ ਤੇ ਨਾ ਫੁੱਲ ਚੰਗੀਆਂ। ਲੈ ਚਲੋ ਬਾਈ।
ਹਾਂ।
ਮੁੱਲ ਬੂਟੇ ਫਿਰ ਅੱਜ ਕੀ ਰਹੂ ਲੈਣ?
ਮੁੱਲ ਬਾਈ ਯਾਰ ਆਪਾਂ 60,000 ਦੀ ਦੇਣੀ ਆ, ਮੁੱਲ ਕੁਛ ਵੀ ਨਹੀਂ ਕਰਨਾ, ਨਾ ਆਪਾਂ 65 ਕਰੀਏ ਨਾ 70 ਕਰੀਏ, 60 ਦੀ ਦਵਾਂਗੇ ਵੀਰੇ।
ਚੱਕੋ ਬਾਈ।
ਹਾਂ।
ਮੁੱਲ ਬਾਈ ਕਹਿੰਦਾ ਨਾ 60 ਕਰੀਏ ਨਾ 65 ਕਰੀਏ, ਕਿੰਨੇ ਦੀ ਬਾਈ?
60,000 ਦੀ ਦਵਾਂਗੇ ਬਾਈ।
60,000 ਰੁਪਏ ਦੀ, ਨਾ 65 ਨਾ 70, 60,000 ਰੁਪਏ ਦੀ ਬਾਈ ਕਹਿੰਦਾ ਅੱਜ ਵੈੜ ਆਪਾਂ ਦੇ ਦਿਆਂਗੇ। ਬੱਚਾ ਇਹਦੇ ਮਗਰ ਆ ਗਈ ਬਾਈ ਬੱਸੀ, ਬੱਸੀ ਆ ਗਈ ਇਹਦੇ ਮਗਰ ਗਿਰ।
ਗਿਰ ਬੱਸੀ ਆ ਬਾਈ, ਹਾਂ।
ਸਹੀ ਗੱਲ ਹੈ, ਕਈ ਵਾਰਾਂ ਬੰਦੇ ਨੂੰ ਨਾ ਸ਼ੌਂਕ ਹੁੰਦਾ ਵੀ ਬੱਚੇ ਦਾ ਟੀਕਾ ਆਪਾਂ ਇਹਦਾ ਭਰਾ ਦਈਏ, ਚੰਗੇਰੀ ਲੈਣੀ ਆ ਜਾਂ ਕੋਈ ਵੀ ਬੱਸੀ ਆ ਹਨਾ।
ਹਾਂ ਬਾਈ। ਹਾਂ ਬਾਈ।
ਤੇ ਬਾਕੀ ਕੁਆਲਿਟੀ ਬੱਚੇ ਦੀ ਬਹੁਤ ਚੰਗੀ ਆ, ਨਾਲ ਤਿਆਰ ਹੋਣ ਵਾਲਾ ਬੱਚਾ ਕਿ ਨਹੀਂ ਬੂਟੇ?
ਹਾਂ ਬਾਈ, ਕੱਲ ਡੱਬੀ ਵੈੜ ਸੂਈ ਸੀ, ਉਹਨਾਂ ਜਰਸੀ ਬੱਸੀ ਦਿੱਤੀ ਸੀ ਬਾਈ।
ਠੀਕ ਆ।
ਪਸ਼ੂ ਦਾ ਟੀਕੇ ਦਾ ਪਤਾ ਹੀ ਨਾ, ਹੁਣ ਲੋਕ ਘਬਰਾਉਣ ਲੱਗੇ ਨਾ।
ਤੇ ਕਿਹੜਾ ਸੂਆ ਬਾਈ?
ਦੂਜੇ ਨੰਬਰ ਤੇ ਬਾਈ ਆ ਵੈੜ ਆਪਣੀ। ਬਾਈ ਦੂਜਾ ਸੂਆ ਇਹ ਸੂਈ ਹੋਈ ਆ।
ਤੇ ਇਹਨੂੰ ਸੂਈ ਨੂੰ ਅੱਜ ਨੌਵਾਂ ਦਿਨ ਹੋ ਗਿਆ ਬਾਈ।
ਨੌਵਾਂ ਦਿਨ।
ਹਾਂ ਬਾਈ।
ਠੀਕ ਹੈ ਬਾਈ। ਤੇ ਕਿੰਨਾ ਦੁੱਧ ਆ ਬੂਟੇ ਦੇ ਥੱਲੇ?
ਤੇ ਦੁੱਧ ਬਾਈ ਅੱਜ ਇਹਦੇ ਥੱਲੇ 15 ਕਿਲੋ ਆ। ਬੌਲਾ ਮੰਨ ਕੇ ਚੱਲ, ਦੁੱਧ ਤਾਂ ਆਪਾਂ ਕਹਿੰਦੇ ਨਹੀਂ, 15 ਕਿਲੋ ਆ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਬਾਹਲੀ ਵੱਡੀ ਬੈੜ ਆ, ਚੰਗੀ ਬੈੜ ਆ ਬਾਈ।
ਮੰਨ ਕੇ ਚੱਲੋ ਕੋਈ ਵੀ ਵੀਰ ਦੋ ਟਾਈਮ ਭਾਵੇਂ ਤਿੰਨ ਟਾਈਮ ਬਾਈ ਕਹਿੰਦਾ ਤਸੱਲੀ ਕਰ ਸਕਦਾ।
ਬਾਈ ਜਿਵੇਂ ਮਰਜ਼ੀ ਚੋਲੇ ਕੋਈ ਭਰਾ, ਦੋ ਚੋਵੇ, ਤਿੰਨ ਚੋਵੇ, ਜਿਵੇਂ ਮਰਜ਼ੀ ਆ, ਠੰਡੀ ਸੀਲ ਦਾ ਅੰਤ ਨੀ ਕੋਈ ਦੇਖ ਬਾਈ।
ਸਹੀ ਗੱਲ ਆ। ਠੰਡੀ ਠੰਡੀ ਦੇਖੋ ਯਾਰ, ਕਿਆ ਬਾਤ ਆ।
ਨਾ ਹਾਂ,
ਤੇ ਬੂਟੇ ਜੇ ਗੱਲ ਕਰੀਏ ਚੋਣ ਚਵਾ ਦੀ, ਕਿਵੇਂ ਦਾ ਬਾਈ?
ਚੋਣ ਤਾਂ ਬਾਈ ਹੱਥਾਂ ਨਹੀਂ ਦੱਸੀ ਜਾਂਦਾ ਤੂੰ, ਦੇਖ ਚੋ ਕੇ ਵੀ ਦਿਖਾ ਦੇ ਜਿਵੇਂ ਮਰਜ਼ੀ ਹੱਥ ਨਾਲ ਕਰ।
ਸਹੀ ਗੱਲ ਆ। ਲੈ ਠੰਡੀ ਠੰਡੀ ਦੇਖੋ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੇ। ਬੂਟੇ ਕਿੰਨਾ ਦੁੱਧ ਪਾ ਦੂ ਬਾਈ?
ਬਾਈ ਦੁੱਧ ਦਾ ਇਹ ਸੇਬ ਵਾਲਾ ਬੰਦਾ ਪਵਾ ਲੈ 20 ਕਿਲੋ ਤੋਂ ਬਾਹਰ ਬਾਈ, ਡੱਬੀ ਬੈੜ ਆ, ਉੱਚੇ ਕੱਦ ਦੀ ਬੈੜ ਆ, ਕੋਈ ਐ ਨਹੀਂ ਮੈਂ ਮਗਰ ਬੱਸਾ ਬਾਈ ਇਹ।
ਤੇ ਬੱਚਾ ਕੀ ਆ ਇਹਦੇ ਮਗਰ? ਬੱਚਾ ਵੱਸਾ ਦੇਗੀ ਹੈ ਨਾ।
ਹਾਂ ਬਾਈ, ਬੱਸਾ ਬੱਸਾ।
ਠੀਕ ਹੈ ਬਾਈ। ਤੇ ਇਧਰੋਂ ਬਾਈ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਨਾ ਲੇਵੇ ਤੇ ਜੇ ਗੱਲ ਕਰੀਏ ਬਾਹਲੀਆਂ ਚੰਗੀਆਂ ਆ ਗਈਆਂ। ਬਾਕੀ ਦੁੱਧ ਵਾਲੀ ਨਾੜ ਨੂੜ ਤਾਂ ਮੈਂ ਕਹਿਣਾ ਬਾਈ ਬਲ ਖਾਂਦੀ ਆਉਂਦੀ ਆ।
ਬਾਲੇ ਦੁੱਧ ਵਾਲੀ ਨਾੜ ਹੀ ਦੱਸੀ ਜਾਂਦੀ ਆ ਪਸ਼ੂ ਦੀ, ਜਿਹਦੇ ਨਾੜ ਉਹੀ ਦੁੱਧ ਕੱਢਦੀ ਆ ਬੈੜ।
ਸਹੀ ਗੱਲ ਆ।
ਖਾਣ ਪੀਣ ਨੂੰ ਚਾਹੇ ਮਰਜ਼ੀ ਖਵਾ ਬਾਈ, ਫੁੱਲ ਖਾਂਦੀ ਆ।
ਤੇ ਜੇ ਬੂਟੇ ਕੱਦ ਦੀ ਗੱਲ ਕਰਾਂ, ਮੈਂ ਕਹਿਣਾ ਬਾਹਲੀ ਲੰਮੀ ਆ ਨਾ।
ਬਾਈ ਬਹੁਤ ਲੰਬੀ ਬੈੜ ਆ, ਹਾਥੀ 'ਚ ਤਾਂ ਮਤਲਬ ਐ ਹਿਸਾਬ ਲਾਈ ਆਉਂਦੀ ਨਹੀਂ, ਤੰਗ ਜੋ ਕੇ ਆਊ, ਵੱਡੀ ਗੱਡੀ 'ਚ ਹੀ ਆਊ ਬਾਈ ਇਹ ਪਿਕਅਪ 'ਚ।
ਸਹੀ ਗੱਲ। ਸਹੀ ਗੱਲ ਆ ਬਾਈ। ਲੰਮੀ ਲੰਮੀ ਤੇ ਬੇਲ ਬੂਲ ਦੀ ਲੇਵੇ ਦੀ ਫੀਟਿੰਗ ਬਾਹਲੀ ਬਾਹਲੀ ਕਮਾਲ ਆ ਗਈ ਹੈ ਨਾ।
ਹਾਂ, ਕਮਾਲ ਆ ਬਾਈ, ਆਪਾਂ ਪਸ਼ੂ ਚੰਗਾ ਲਿਆਉਣਾ, ਚੰਗਾ ਹੀ ਵਿਕਦਾ ਆਪਣਾ। ਕਿਉਂ ਆਹ ਦੇਖ ਹੁਣ ਬਾਈ,
ਲੈ ਕਿਆ ਬਾਤ ਆ ਬਾਈ,
ਲੈ ਬਾਈ ਜੇ ਮਰਜ਼ੀ ਇੱਥੇ ਖੜ ਕੇ ਧਾਰਾਂ ਮਰਵਾ ਦੇ ਲੈ, ਐ ਨੀ ਕਹਿਣੀ ਬਾਈ ਕੁਛ ਕਹਿ ਦੂ।
ਕਿਆ ਬਾਤ ਆ ਯਾਰ। ਬਾਈ ਨੇ ਵਿਹੜੇ 'ਚ ਖੜਾ ਕੇ ਧਾਰਾ ਮਾਰਨ ਲੱਗਾ।
ਆਪਾਂ ਬੱਸਾਂ ਲਾ ਕੇ ਹਾਂ ਬੱਸੂ ਲਾਉਂਦੇ ਇਹਦੇ ਮਸਲੇ।
ਕੋਈ ਚੱਕਰ ਹੀ ਨਹੀਂ। ਤੇ ਮੁੱਲ ਇਹਦਾ ਅੱਜ
ਬਾਈ ਮੁੱਲ ਇਹਦਾ ਕਰਾਉਣ ਨੂੰ ਆਪਾਂ ਨਾ ਤਾਂ 65 ਕਰੀਏ ਨਾ 70 ਕਰੀਏ, 62,000 ਦੀ ਬੈੜ ਇਹ ਦੇ ਦਾਂਗੇ।
62 ਦੀ ਚੱਕੋ ਬਾਈ, 70 ਨਾਲ 75, 62,000 ਰੁਪਏ ਦੀ ਬਾਈ ਕਹਿੰਦਾ ਇਹ ਦੇ ਦੂਗੀ।
ਹਾਂ ਬਾਈ ਦੇ ਦਾਂਗੇ 62।
ਮੁੱਲ ਦੇ ਦਿਆਂਗੇ ਬਾਈ ਕਹਿੰਦਾ। ਤੇ ਮੁੱਲ ਬਾਈ ਦੇ ਬਾਈ ਅੱਗੇ ਵੀ ਫਿਕਸ ਤੇ ਲੈਣ ਦੇਣ ਜੀ ਹੁੰਦੇ ਕਿ ਨਹੀਂ ਬਾਈ ਬੂਟੇ?
ਹਾਂ ਬਾਈ, ਲੈਣ ਦੇਣ ਜੇ ਮੁੱਲ ਹੁੰਦੇ ਮੇਰੇ ਤੇ, ਆਪਾਂ ਵੱਧ ਕਰੀ 70 ਕਰੀਏ 75 ਕਰੀ ਚੱਲੇ, ਕੋਈ ਫਾਇਦਾ ਨਹੀਂ ਉਹਦਾ ਬਾਈ।
ਸਹੀ ਗੱਲ ਆ। ਤੇ ਧਾਰਾਂ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਨੇ ਆ।
ਹਾਂ
ਹਾਂ, ਠੰਡੀ ਸੀਲ ਤਾਂ ਬਾਈ ਦਿਖਾਈ ਦਿੱਤੀ ਜਿਵੇਂ ਵਿਹੜੇ 'ਚ ਬਾਈ ਨੇ ਧਾਰਾਂ ਮਾਰ ਕੇ ਦਿਖਾਈਆਂ ਕਿ ਨਹੀਂ ਬਾਈ ਬੂਟੇ?
ਬਾਈ, ਜਰਸੀ ਦੇ ਮਰਵਾਉਣੇ ਭੁੱਲੇ ਆਪਾਂ ਯਾਰ। ਲੈ ਬਾਈ, ਬੱਸਾ ਵਾਲਾ ਕਹਿੰਦਾ ਪਤਾ ਨਹੀਂ ਕੋਈ ਵਿੱਚ ਕਹਿੰਦਾ ਬੱਸ ਨੂੰ ਲਾ ਦਿੰਦੇ ਆ, ਐਂ ਕਰਦੇ ਆ ਹਨਾ, ਉਹ ਚੀਜ਼ ਨਹੀਂ ਆਪਣੀ ਦੇਖ।
ਠੀਕ ਆ।
ਲੈ
ਤੇ ਠੰਡੀ ਦੇਖੋ ਯਾਰ ਪਹਿਲਾਂ ਤਾਂ ਹਨਾ।
ਠੰਡੀ ਠੰਡੀ ਤਾਂ ਬਾਈ ਅੰਤ ਹੀ ਨਹੀਂ ਬੈਠਦਾ।
ਸਹੀ ਗੱਲ ਆ। ਤੇ ਚੋਣ ਚਵਾ ਵੀ ਦਿਖਾਵਾਂਗੇ।
ਨਿਆਣਾ ਪਾਉਣਾ ਪਾਣਾ ਹੀ ਨਹੀਂ ਪਾਉਣਾ ਨਾ ਪਾ ਬਾਈ। ਬਾਈ ਕੱਲਾ ਕੱਲਾ ਥਣ ਬੈਠਦਾ, ਐ ਗਿੱਠੇ ਤੇ ਪਿਆ ਗਾ।
ਠੀਕ ਆ ਬਾਈ। ਬਾਕੀ ਯਾਰ ਮੇਨ ਗੱਲ ਠੰਡੀ ਸੀਲ ਦੀ ਹੁੰਦੀ ਆ ਨਾ।
ਠੰਡੀ ਦੀ ਹੁੰਦੀ ਆ ਬਾਈ, ਬੱਦ ਤਾਂ ਆਹੀ ਚੀਜ਼ ਆ। ਉਹ ਗਾਲਾਂ ਕਰਨ ਲੱਗ ਗਈ, ਦੇਖ ਲਾ ਉਹ ਖੜ ਗਈ, ਮੌ ਨਾਲ ਗਾਲਾਂ ਕਰਨ ਲੱਗ ਗਈ।
ਮੌਜ ਨਾਲ ਖੜੀ ਆ, ਕੋਈ ਦਿੱਕਤ ਨਹੀਂ ਕਰਮ। ਸਹੀ ਗੱਲ ਆ, ਗਾਲਾਂ ਕਰੀ ਜਾਂਦੀ ਆ ਮੌਜ ਨਾਲ ਕਰਮ ਵਾਲੀ। ਤੇ ਚੋਣ ਚ ਬੰਦ
ਲੈ ਮਾੜਾ ਔਖਾ ਲਾ ਦੀ ਲਹਾ ਜੇ।
ਪਸਮਾ ਬਹੁਤ ਚੰਗਾ ਹੈ ਨਾ।
ਪਸਮਾ ਤਾਂ ਬਾਈ ਐਟ ਵਰਗਾ ਮਾਰਦੇ ਆ, ਸੌਂ ਲੱਗੇ ਬਹੁਤ ਚੰਗੀ ਬੈੜ ਆ ਗਈ। ਜਿਹੜਾ ਲੈ ਗਿਆ ਯਾਰ ਬਾਈ, ਮੈਨੂੰ ਤਾਂ ਐਂ ਲੱਗਦਾ 25 ਕਿਲੋ ਦੁੱਧ ਵੀ ਪਾ ਸਕਦਾ ਬੈੜ ਤੋਂ।
ਸਹੀ ਗੱਲ। ਬੂਟੇ ਨਾੜਾਂ ਦਾ ਥੱਲੇ ਆਇਆ ਜਿਵੇਂ ਸੂਈ ਧਾਗੇ ਨਾਲ ਪਰੋਈਆਂ ਹੋਣ।
ਮੈਂ ਤਾਂ ਉਹੀ ਗੱਲ ਕਰਦਾ, ਨਾੜਾਂ ਬਹੁਤ ਮੋਟੀਆਂ ਦੇ ਬਾਈ। ਲੈ
ਸਹੀ ਗੱਲ ਆ। ਲੈ ਤੇ ਚੋਣ ਚ ਬਾਅਦ ਦਿਖਾਉਣੇ ਆ ਬਾਈ ਤੁਹਾਨੂੰ। ਬਹੁਤ ਚੰਗਾ ਆ ਗਿਆ ਨਾ।
ਬੱਲੇ ਬਾਈ ਦੇਖ ਨਾ ਸਰਲਾ ਭੂਲ ਸਰਲਾ ਕੁਛ ਵੀ ਨੀ, ਲੈ ਜਿਵੇਂ ਮਰਜ਼ੀ ਮਾਰੀ ਜਾ,
ਸਹੀ ਗੱਲ ਆ। ਲੈ ਮੋਟੀ ਮੋਟੀ ਚਵਾਈ ਆ ਬਾਈ, ਅਸਲ ਵਿੱਚ ਵਰਨ ਵਾਲੀ ਚਵਾਈ ਆ ਕਿ ਨਹੀਂ?
ਬਾਲੀ ਸੋਹਣੀ ਚਵਾਈ ਆ ਬਾਈ।
ਕਿਆ ਬਾਤ ਆ। ਤੇ ਮੁੱਲ ਵੀ ਬਾਈ ਉਹੇ ਜੀ ਆ ਬਾਈ ਦੇ ਫਿਕਸ ਜਿਹਾ ਮੁੱਲ।
ਹਾਂ ਬਾਈ, ਜਾਇਜ਼ ਮੁੱਲ ਕੀਤਾ ਆਪਾਂ, ਕੋਈ ਆਈ ਨਹੀਂ ਕੋਈ ਬਾਹਲਾ ਕਰਦਾ। ਆਈ ਨਹੀਂ ਬਾਈ, ਮਾੜੀ ਮਾਰਦੀ ਧਾਰਾਂ ਜਰਸੀ ਦੀਆਂ ਆਪਾਂ ਮਾਰੀਆਂ ਸੀ।
ਤੇ ਮਾਰ ਦੋ ਬਾਈ, ਕੋਈ ਗੱਲ ਨੀ। ਬਾਈ ਕਹਿੰਦਾ ਜਰਸੀ ਦੀਆਂ ਧਾਰਾਂ ਵੀ ਮਾਰ ਦਿੰਦੇ। ਬਾਕੀ ਨਾ ਲੇਵਾ ਤੁਸੀਂ ਜਰਸੀ ਦਾ ਵੀ ਦੇਖ ਸਕਦੇ ਹੋ, ਬੜਾ ਕਮਾਲ ਆ ਗਿਆ ਨਾ, ਫੀਟਿੰਗ ਵਾਲਾ ਲੇਵਾ।
ਲੈ ਬਾਈ ਆਈਂ ਬਹਿ ਨੇ, ਕੋਈ ਇਹਨਾਂ ਦਾ ਬਹਿਣਾ ਆਈਂ ਡਰ ਨਹੀਂ ਕੋਈ। ਲੈ
ਕਿਆ ਬਾਤ।
ਬੂਟਿਆ, ਮੈਂ ਕਹਿਣਾ ਮੋਟਰ ਹੀ ਆ ਇੱਕ ਤਰ੍ਹਾਂ ਦੀ, ਹਨਾ?
ਦੇਖ ਬਾਈ।
ਸਹੀ ਗੱਲ ਆ, ਲੈ ਐਂ ਬਹਿ ਗਿਆ ਬਾਈ, ਧਾਰਾਂ ਮਾਰੀ ਜਾਂਦਾ, ਕਰਮਾਂ ਨੂੰ ਕੋਈ ਦਿੱਕਤ ਨਹੀਂ। ਬਾਕੀ ਮੋਟਾ ਮੋਟਾ ਚੋਣ ਲੱਗਿਆ ਵਾਗਾ, ਲੇਵਾ ਬਹੁਤ ਸੋਹਣਾ ਹੈਗਾ, ਕਮਾਲ ਦਾ ਲੇਵਾ ਗਾ। ਤੇ ਅੱਗੇ ਬੂਟੇ 3 ਨੰਬਰ ਤੇ ਬਾਈ।
ਤੀਜੇ ਨੰਬਰ ਤੇ ਬਾਈ ਜਰਸੀ ਹੈ, ਇਹ ਗੱਬਣ ਹੈ, ਇਹ 15 ਤਰੀਕ ਨੂੰ ਇਹ ਦਿਨ ਪੂਰੇ ਆ ਬਾਈ ਬੈੜ ਦੇ।
ਠੀਕ ਆ।
ਹਾਂ, ਲੇਵਾ ਲੇਵੇ ਦੇਖ ਵੀ ਦੰਦ ਕੱਢ ਦੂ ਇਹ ਵੀ।
ਬਾਕੀ ਸਾਈਨਿੰਗ ਵਾਲੀ ਆ ਗਈ ਹੈ ਨਾ, ਚਮਕ ਵਾਲੀ।
ਬਹੁਤ ਚੰਗੀ ਬੈੜ ਆ ਬਾਈ ਇਹ ਵੀ, ਪੂਰੀ ਸੋਹਣੀ ਬੈੜ ਆ ਗਈ। ਨਾ ਕੋਈ ਇਹਦਾ ਐ ਨਾ ਕਹੇ ਵੀ ਕੱਦ ਛੋਟਾ ਹੋਊਗਾ।
ਥੋੜਾ ਜਿਹਾ ਅੰਦਰ ਹਨੇਰ ਪੈਂਦਾ ਬਾਈ।
ਪੂਰਾ ਵਧੀਆ ਕੱਦ ਆ ਬਾਈ, ਵੱਡਾ ਕੱਦ ਹੈਗਾ।
ਸਹੀ ਗੱਲ ਆ, ਫੇਸ ਦੇਖ ਯਾਰ, ਕਿਆ ਬਾਤ ਆ।
ਦੇਖ ਬੂਥ ਬੂਥ। ਦੰਦੋਂ ਸਿੱਗੀ ਆ, ਦੂਜੇ ਸੂਏ ਬੈੜ ਨੇ ਸੂਣਾ।
ਠੀਕ ਹੈ ਬਾਈ।
ਪਹਿਲੇ ਸੂਏ ਬਾਈ ਨੇ 16 ਕਿਲੋ ਦੁੱਧ ਪਾਇਆਗਾ।
ਠੀਕ ਆ।
ਹਾਂ।
ਤੇ ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ, ਤੋਰਾ, ਕੁਆਲਿਟੀ, ਸਾਈਨਿੰਗ, ਚਮਕ।
ਤੋਰਾ ਦੇਖ ਲੈ ਬਾਈ ਚੰਗਾ। ਲੈ
ਮੈਂ ਕਹਿਣਾ ਜਰਸੀ ਅੱਜ ਕਿਸੇ ਪੱਖ ਤੋਂ ਹੱਥ ਧਰਾ ਨਹੀਂ, ਫੇਸ ਦੇਖੋ, ਟੋਆ ਬਹੁਤ ਬੜਾ ਚੰਗਾ ਨਾ।
ਹਾਂ, ਬਾਹਲੀ ਸੋਹਣੀ ਗੋਲ ਮਟੋਲ ਬੈੜ ਆ ਬਾਈ, ਕੋਈ ਐ ਨੀਗਾ।
ਸਹੀ ਗੱਲ ਆ। ਤੇ ਕੁਆਲਿਟੀ ਦੇਖ ਸਕਦੇ ਹੋ। ਰੋਕੀ ਮਾੜੀ ਜਿਹੀ, ਥਣ ਥਣ ਦਿਖਾਈ ਆਪਾਂ ਥੋੜਾ ਜਿਹਾ ਨਾ, ਅੰਦਰ ਹਨੇਰਾ ਗਾ ਬਾਈ, ਮੌਸਮ ਖਰਾਬ ਆ, ਮੀਂਹ ਦਾ ਮੌਸਮ ਆ ਤੇ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਚੰਗਾ।
ਹਾਂ, ਥਣ ਤਾਂ ਦੇਖ ਬਾਈ। ਹਾਂ, ਮੀਂਹ ਦਾ ਕਰਕੇ ਚੱਕਰ ਆ ਬਾਈ।
ਕਿੰਨੇ ਦਿਨਾਂ ਦੀ ਕੱਚੀ ਦੱਸਿਆ ਬੂਟੇ?
ਬਾਈ 15 ਤਰੀਕ ਨੂੰ ਦਿਨ ਪੂਰੇ ਆ ਇਹਦੇ ਬੈੜ ਦੇ।
15 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰਿਆ।
ਹਾਂ, ਬਣਨਾ ਬੰਦਾ ਬੈਠਦਾ ਤਾਂ ਬਾਈ ਅੰਤ ਹੀ ਨਹੀਂ ਬੈਠਦਾ ਦੇਖ।
ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਟਾਇਟ ਲੇਵਾ ਤਿਆਰ ਕਰੂਗੀ।
ਲੈ ਬਾਈ।
ਕਿੰਨਾ ਕੁ ਦੁੱਧ ਪਾਇਆ ਹੋਇਆ ਇਹਦਾ ਪਿਛਲੇ?
ਬਾਈ ਪਹਿਲੇ ਸੂਏ 16 ਕਿਲੋ ਪਾਇਆ, ਐ ਕਿ ਆਪਾਂ ਬਾਹਲਾ ਨਹੀਂ ਕਹਿੰਦੇ, 20 ਕਿਲੋ ਆਰਾਮ ਨਾਲ ਪਾ ਦੂ ਬੈੜ ਇਹ ਵੀ।
ਠੀਕ ਹੈ ਬਾਈ।
ਹਾਂ ਬਾਈ,
ਬਾਕੀ ਵੱਡੀ ਆ, ਕੋਈ ਵੀਰ ਛੋਟੀ ਨਾ ਮੰਨਣਾ ਨਾ।
ਵੱਡੀ ਛੋਟੀ ਮੰਨ ਕੇ ਨਾ ਕੋਈ ਕਹਾਵੇ ਬਾਈ, ਵੱਡੀਆਂ ਬੈੜਾਂ ਆਈਆਂ ਆਪਣੇ ਕੋਲੇ।
ਸਹੀ ਗੱਲ ਆ ਬਾਈ। ਤੇ ਬੂਟੇ ਅੱਜ ਮੁੱਲ ਫਿਰ
ਹਾਂ, ਇਹਦਾ ਮੁੱਲ ਬਾਈ ਕਰਾਉਣ ਨੂੰ ਜਿਹੜਾ ਕੋਈ ਮਰਜ਼ੀ ਕਰੇ, ਇਹ 65,000 ਦੀ ਬੱਸੀ ਦੇਣੀ ਆ ਆਪਾਂ।
ਮੁੱਲ ਜਿੰਨਾ ਮਰਜ਼ੀ ਕਰਾ ਲੇ ਕੋਈ।
ਹਾਂ, 65,000 ਦੀ ਦੇਣੀ ਆ ਇਹ ਬੈੜ ਆਪਾਂ ਅੱਜ।
ਠੀਕ ਆ, 65,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇਣੀ ਆ।
ਕੱਚੀ ਕੱਚੀ ਦਾ ਬਾਈ ਮੁੱਲ, ਇਹ ਕੱਚੀ ਦਾ ਮੁੱਲ ਆ ਇਹ। ਬੈੜ ਦੇ ਉਦੋਂ ਤਿਆਰ ਹੋ ਕੇ ਦੱਸਾਂਗੇ ਵੀ ਕੀ ਬਣਦੀ ਆ।
ਸਹੀ ਗੱਲ ਆ ਬਾਈ। ਲੈ ਚਲੋ ਬੂਟੇ। ਤੇ ਮੁੱਲ ਬਾਈ ਨੇ ਬਾਈ ਅੱਜ ਇਹਦਾ ਵੀ ਜਾਇਜ਼ ਰੱਖਿਆ, ਲੈਣ ਦੇਣ ਬਾਈ ਕਹਿੰਦਾ ਮੁੱਲ ਆ, ਜਿੱਦੇ ਹੋ ਗਈ ਤਿਆਰ ਬਾਈ ਮੁੱਲ ਉਹਦੇ ਆਪਾਂ ਰੱਖਾਂਗੇ, ਉਹ ਹੈ ਜਾ ਕਿ ਨਹੀਂ ਬੂਟੇ?
ਹਾਂ ਬਾਈ ਹਾਂ।
ਤੇ ਅੱਗੇ ਤੁਹਾਨੂੰ ਬਾਈ ਲਾਸਟ ਤੇ ਦਿਖਾਉਣੇ ਆ ਗੱਬਣ ਤੋਕੜ ਬਾਈ ਕੋਲੇ ਮੱਝ ਆ। ਬਾਈ ਕਿਹੜਾ ਸੂਆ ਇਹ ਸੂਣੀ?
ਬਾਈ ਦੂਜੇ ਸੂਏ ਸੂਣਾ, ਪਹਿਲੇ ਸੂਏ ਝੋਟੀ ਨੇ 17 ਕਿਲੋ ਦੁੱਧ ਪਾਇਆ ਹੋਇਆ, ਦੂਜੇ ਸੂਏ ਝੋਟੀ ਸੂਣਾ। ਝੋਟੀ ਦਾ ਥਣ ਲੇਵਾ ਦੇਖ ਆ ਕੇ ਬਾਈ, ਇੱਧਰ ਬਾਹਰ ਕੱਢਦਾ ਝੋਟੀ ਨੂੰ।
ਸਹੀ ਗੱਲ ਆ, ਬੜਾ ਚੰਗਾ ਥਣ ਆ ਗਿਆ ਨਾ।
ਹਾਂ ਬਾਈ, ਦੂਜੇ ਸੂਏ ਝੋਟੀ ਨੇ ਸੂਣਾਗਾ।
ਤੇ ਬੂਟੇ
ਹਰਿਆਣੇ ਦੀ ਝੋਟੀ ਆ, ਕੋਈ ਆਏ ਨਹੀਂ ਵੀ ਇੱਧਰਲੀ ਝੋਟੀ ਆਪਾਂ ਆਏ ਤੇ ਸਿੰਗ ਦੇ ਇਕੱਲੀ ਟੋਪੀ ਲਈ ਹੋਈ ਆ, ਊਂ ਸਿੰਗ ਸਿੰਗ ਗੋਲ ਆ ਬਾਈ ਪੂਰਾ।
ਬਾਕੀ ਕੱਦ ਵਾਲੀ ਆ ਨਾ।
ਕੱਦ ਵਾਲੀ ਝੋਟੀ ਆ, ਕੋਈ ਐ ਮਾੜੀ ਝੋਟੀ ਨਹੀਂ ਝੋਟੀ ਹੈਗੀ।
ਠੀਕ ਆ। ਤੇ ਬੂਟੇ ਕਿੰਨੇ ਟਾਈਮ ਦੀ ਬਾਈ ਚੈੱਕ ਪਾਸ ਹੈ?
ਇਹ 2.5 ਮਹੀਨੇ ਬਾਈ ਗੱਭਣ ਹੈਗੀ, 9 ਕਿਲੋ ਦਾ ਦੁੱਧ ਹੈਗਾ।
ਠੀਕ ਆ।
ਹਾਂ ਬਾਈ।
ਤੇਰੀ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਆਪਦੀ ਕਰਾਉਣੀ ਚਾਹੁੰਦਾ।
ਬਾਈ ਯਾਰ ਚੈੱਕ ਕਰਾ ਕੇ ਦਵਾਂਗੇ ਬਾਈ, ਆਏ ਨੀ ਆਪਾਂ ਵੀ ਵਾਲੇ ਪੈਸੇ ਲਾਉਣੇ ਹੈਗੇ ਹਨਾ, ਚੈੱਕ ਕਰਾ ਕੇ ਦੇਵਾਂ। ਥਣ ਥਣ ਦੇਖ ਬਾਈ ਝੋਟੀ ਦਾ,
ਬਾਕੀ ਪਿੱਛੇ ਤੋਂ ਪਿੱਠ ਪੁੜੇ ਦੀ ਚੜਾਈ ਵਗੈਰਾ ਗੱਲ ਕਰੀਏ ਨਾ, ਬਾਹਲੀ ਚੰਗੀ ਆ ਗਈ। ਥਣਾਂ ਦਾ ਸਾਈਜ਼ ਵੀ ਮੈਂ ਚੈੱਕ ਕਰਵਾ ਨਾ, ਲੈ ਚੈੱਕ ਕਰੋ ਚੋਣ ਚਵਾ ਕਿਵੇਂ ਕਿਵੇਂ ਦਾ ਬੂਟੇ।
ਬਸ ਬਾਹਲਾ ਪੋਲਾ ਚੋਣ ਲੱਗਿਆ ਹੋਇਆ ਬਾਈ ਝੋਟੀ ਦੇ।
ਠੀਕ ਆ। ਤੇ ਕਿੰਨਾ ਦੁੱਧ ਦੱਸਿਆ ਇਹਦੇ ਥੱਲੇ?
ਬਾਈ ਹੁਣ 9 ਕਿਲੋ ਦੁੱਧ ਹੈਗਾ, 2.5 ਮਹੀਨੇ ਗੱਭਣ ਹੈਗੀ।
ਠੀਕ ਆ ਬਾਈ। ਭਾਵੇਂ ਜੇ ਆਪਦੀ ਅਗਲਾ ਚੈੱਕ ਕਰਵਾਉਣੀ ਚਾਹੁੰਦਾ ਕਰਵਾ ਸਕਦਾ।
ਕਰਾ ਸਕਦਾ ਬਾਈ, ਚੈੱਕ ਕਰਾ ਕੇ ਦਵਾਂਗੇ ਆਪਾਂ, ਐ ਨਹੀਂ ਦਿੰਦੇ।
ਠੀਕ ਆ ਬਾਈ।
ਹਾਲੇ ਬਾਈ ਚੈੱਕ ਕਰਾ, ਠੀਕ ਹੈ ਨਾ।
ਬਾਕੀ ਕੱਦ ਵਾਲੀ ਆ, ਰੰਗ ਰੂਪ ਵਾਲੀ ਆ ਬਾਈ।
ਚੰਗੀ ਝੋਟੀ ਆ ਬਾਈ, ਪਲੀ ਹੋਈ ਝੋਟੀ ਹੈਗੀ।
ਸਹੀ ਗੱਲ ਆ ਬਾਈ। ਤੇ ਬਾਕੀ ਜਿਹੜੀ ਕੁਆਲਿਟੀ ਆ ਨਾ ਥਣਾਂ ਦੀ, ਮੈਂ ਕਹਿਣਾ ਵੀ ਇੱਕ ਨੰਬਰ ਥਣ ਹੈਗਾ ਬੂਟੇ, ਹਨਾ।
ਕੱਲਾ ਕੱਲਾ ਗਿੱਠ ਦੇ ਥਣ ਆ ਬਾਈ, ਬੜੇ ਸੋਹਣਾ ਲੱਗਿਆ ਹੋਇਆ ਥਾਣਾ।
ਸਹੀ ਗੱਲ ਆ। ਤੇ ਬੂਟੇ ਅੱਜ ਫਿਰ ਮੁੱਲ ਇਹਦਾ
ਮੁੱਲ ਇਹਦਾ ਬਾਈ 1.10 ਹੈਗਾ।
1 ਲੱਖ 10 ਹੋ ਜੂ ਮਾਨਤਾਨ।
ਹਾਂ ਬਾਈ, ਮਾਣ ਤਾਣ ਤਾਂ ਕਰ ਦਾਂਗੇ।
ਠੀਕ ਆ ਬਾਈ, 1,10,000 ਰੁਪਈਆ ਬਾਈ ਕਹਿੰਦਾ ਅੱਜ ਮੁੱਲ ਆ। ਬਾਕੀ ਆਏ ਗਏ ਦਾ ਥੋੜਾ ਘਣਾ ਮਾਨ ਤਾਨ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਕੁਆਲਿਟੀ ਦੀ ਗੱਲ ਕਰਾਂ,
ਬਾਈ ਚੰਗੀ ਹੈਗੀ ਝੋਟੀਆਂ, ਮਾੜੀ ਨਿੰਦਣ ਵਾਲੀ ਝੋਟੀ ਨਹੀਂ ਹੈਗੀ
ਸਹੀ ਗੱਲ ਆ। ਕੱਦ ਕਾਠ ਦੀ ਗੱਲ ਕਰੀਏ, ਰੰਗ ਰੂਪ ਦੀ ਗੱਲ ਕਰੀਏ, ਚਮਕ ਵਾਲੀ ਝੋਟੀ ਆ, ਹਨਾ।
ਝੋਟੀ। ਹਾਂ ਵੀਰੇ,
ਸਹੀ ਗੱਲ ਆ ਬਾਈ। ਬਾਕੀ ਸਿੰਗਾ ਇੱਕ ਦਾਸੀ ਦੇ ਤੋਂ ਭੋਪਲਾ ਲਿਆ ਹੋਇਆ, ਇੱਕ ਪਾਸੇ ਵਾਲਾ ਕੁੰਡਾ।
ਹਾਂ ਉਹ ਆਪਾਂ ਮੂੰਹ ਤੇ ਪਹਿਲਾਂ ਹੀ ਦੱਸਤਾ ਵੀ ਭਾਈ ਪੋਪਲਾ ਲਿਆ ਹੋਇਆ ਹਨਾ।
ਸਹੀ ਗੱਲ ਆ ਬਾਈ। ਬਾਕੀ ਥੋੜਾ ਮੌਸਮ ਵੀ ਬਦਲਵਾਈ ਦਾ ਹਨਾ।
ਮੌਸਮ ਦਾ ਕਰਕੇ ਬਾਈ ਥੋੜਾ ਜਿਹਾ ਨਾ ਉਹ ਹੋਇਆ ਪਿਆ, ਨਹੀਂ ਤਾਂ ਥੋੜੀ ਹੋ ਗਈ।
ਬਾਕੀ ਹੋਰ ਸਰੀਰ ਭਰ ਗਿਆ ਪਾਣੀ ਪੂਣੀ ਪੀ ਕੇ।
ਹਾਂ, ਦੇ ਬਾਈ, ਝੋਟੀ ਦਾ ਸਿਰਾ ਹੀ ਆ।
ਸਹੀ ਗੱਲ ਆ, ਤੋਰਾ ਤਾਰਾ ਦੇਖ ਸਕਦੇ ਹੋ।
ਚੁੱਪ ਕਰ। ਚੁੱਪ।
ਤੇ ਮੁੱਲ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੁੰਦਾ, ਮੁੱਲ ਬਾਈ ਨੇ ਅੱਜ ਵੀ ਜਾਇਜ਼ ਰੱਖਿਆ, 1,10,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ।
ਪਤਾ ਹੀ ਨਾ, ਤੈਨੂੰ ਦਿਮਾਗ ਮੋਟਾ ਤੇਰਾ ਹਨਾ। ਬਾਈ ਇਹ ਸੱਚਾ ਦਿਖਾ ਦੇ, ਕੱਟਾ ਵੀ ਇਹਦਾ ਮਗਰ ਆ, ਉਹ ਕੱਟਾ ਦਿਖਾਈ, ਉਹ ਭੁੱਲ ਗਏ ਸੀ।
ਠੀਕ ਹੈ ਬਾਈ।
ਹਾਂ।
ਬੱਚਾ ਇਹਦੇ ਮਗਰ ਆ ਗਿਆ ਕੱਟਾ।
ਹਾਂ ਬਾਈ।
ਆ ਪਰਲਾ ਹਨਾ?
ਹਾਂ, ਕੱਟਾ ਪਰਲਾ ਬਾਈ।
ਠੀਕ ਹੈ ਬਾਈ। ਤੇ ਬਾਕੀ ਆਏ ਗਏ ਦਾ ਬਾਈ ਕਹਿੰਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।